ਇਸ ਇੱਥੇ ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ ਪਿਆਰ ਕਰਨ ਵਾਲੇ ਲੋਕ, ਦਸਾਂ ਨੌਹਾਂ ਦੀ ਕਮਾਈ ਕਰਨ ਵਾਲੇ ਲੋਕ, ਮਾਵਾਂ ਭੈਣਾਂ ਇੱਥੇ ਆਈਆਂ ਨੇ, ਕਿਉਂਕਿ ਜੇ ਸਾਡਾ ਪਾਣੀ ਚੱਲਦਾ ਤਾਂ ਸਾਡਾ ਚੁੱਲ੍ਹਾ ਚੱਲਦਾ। ਸੋ ਅੱਜ ਗੱਲ ਪਾਣੀਆਂ ਦੀ ਨਹੀਂ, ਗੱਲ ਸਾਡੇ ਚੁੱਲ੍ਹਿਆਂ ਦੀ ਅੱਗ ਦੀ ਹੈ। ਔਰ ਲੀਗਲੀ ਬਿਲਕੁਲ ਸਹੀ ਹੈ, ਆਪਣੇ ਹਿੱਸੇ ਦਾ ਪਾਣੀ ਬਲਕਿ ਉਹ ਤੋਂ ਵੱਧ ਇਕੱਤੀ ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵਾਲੇ। ਇਹੀ ਬੀਬੀਐਮਬੀ, ਇਸੇ ਬੀਬੀਐਮਬੀ ਦੇ ਚੇਅਰਮੈਨ ਨੇ ਮੀਟਿੰਗ ਕਰਕੇ ਇੱਕੀ ਮਈ ਤੱਕ ਪਾਣੀ ਅਲਾਟ ਕੀਤਾ, ਇੱਕੀ ਮਈ ਨੂੰ ਪਿਛਲੀ ਨੂੰ ਕਿ ਇੰਨਾ ਜਾਊਗਾ। ਛੇ ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ, ਛੇ ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ। ਹਰੇਕ ਚਿੱਠੀ 'ਚ ਕਹਿੰਦੇ ਸੀ ਹਰਿਆਣੇ ਵਾਲਿਓ ਤੁਹਾਡਾ ਪਾਣੀ ਘਟੂਗਾ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ, ਅਸੀਂ ਤਾਂ ਇਸ ਵਾਰ ਦੇਣਾ ਨਹੀਂ, ਇਸ ਵਾਰ ਸਾਡੇ ਕੋਲ ਆਪਣੀਆਂ ਕੱਸੀਆਂ, ਆਪਦੇ ਅਸੀਂ ਦਸ ਹਜ਼ਾਰ ਏਕੜ ਤਾਂ ਆਪਣੇ ਜ਼ਿਲ੍ਹੇ 'ਚ ਪਹਿਲੀ ਵਾਰ ਪਾਣੀ ਪਹੁੰਚੇ, ਵੀ ਤੁਸੀਂ ਇਹਦਾ ਸੰਯਮ ਨਾਲ ਵਰਤੋ। ਨਹੀਂ ਟਲੇ, ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀ।
ਦੇਖਿਓ ਕਿਤੇ ਪਾਸੇ।
ਚਲੋ ਅਸੀਂ ਹਾਈ ਕੋਰਟ ਚਲੇ ਗਏ। ਪਹਿਲੀ ਗੱਲ ਤਾਂ ਬੀਬੀਐਮਬੀ ਦਾ ਹਾਈ ਕੋਰਟ ਜਾਣ ਦਾ ਕੀ ਬਣਦਾ ਵੀ ਹੱਕ?
ਜਨਵਰੀ ਦਾ ਭਾਜੀ।
ਬੀਬੀਐਮਬੀ ਕਿੱਥੇ ਹੈ? ਬੀਬੀਐਮਬੀ ਸੱਠ ਪਰਸੈਂਟ ਦਾ ਹਿੱਸਾ ਸਾਡਾ, ਹਰਿਆਣਾ ਜਾਵੇ, ਬੀਬੀਐਮਬੀ ਆਪ ਜਾ ਰਹੀ ਹੈ।
ਹੁਣੇ ਤੱਕ ਹੁਣੇ।
ਜਿਹੜਾ ਵਕੀਲ ਕੀਤਾ ਹੋਊਗਾ ਕੱਲ, ਉਹਦਾ ਸੱਠ ਪਰਸੈਂਟ ਉਹਦੀ ਫੀਸ ਪੰਜਾਬ ਨੂੰ ਦੇਣੀ ਪਊ। ਪੰਜਾਬ ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ ਜੀ। ਦੱਸੋ, ਸੱਠ ਪਰਸੈਂਟ ਜੇ ਮਤਲਬ ਸਾਡਾ ਦੋ ਲੱਖ ਲਿਆ ਤਾਂ ਇੱਕ ਲੱਖ ਵੀਹ ਹਜ਼ਾਰ ਸਾਡਾ, ਅਸੀਂ ਆਪਦੇ ਵਿਰੁੱਧ ਹੀ ਵਕੀਲ ਕਰ ਰਹੇ ਹਾਂ। ਮਤਲਬ ਇਹਨਾਂ ਨੂੰ ਕੋਈ ਪਤਾ ਹੀ ਕੱਖ ਨਹੀਂ ਯਾਰ, ਤਾਂ ਤੋਂ ਜੋ ਕਹਿ ਦਿੰਦੇ ਨੇ ਆਰਡਰ ਕਰਦੇ ਨੇ। ਮੈਨੂੰ ਅੱਜ ਫੋਨ ਆਇਆ, ਚੇਅਰਮੈਨ ਸਾਹਿਬ ਲੋਹਾਂਡ ਆ ਗਏ ਇੱਥੇ, ਪੰਜਾਬ ਦੇ ਹਿੱਸੇ ਦਾ ਦੋ ਸੌ ਕਿਊਸਕ ਪਾਣੀ ਬੰਦ ਕਰਕੇ ਹਰਿਆਣੇ ਨੂੰ ਛੱਡਤਾ ਸਵੇਰੇ। ਅਸੀਂ ਕਹਿੰਦਾ ਯਾਰ ਇਹ ਕੌਣ ਹੁੰਦੇ ਆ ਵੀ ਐਂ ਕਰਨ ਵਾਲੇ? ਪੁਲਿਸ ਨੂੰ ਕਿਹਾ ਯਾਰ ਆਹ ਤਾਂ ਗਲਤ ਗੱਲ ਹੈ, ਨਾ ਇਹਨਾਂ ਕੋਲ ਕੋਈ ਆਰਡਰ ਹੈ ਹਾਈ ਕੋਰਟ ਦਾ। ਹਾਈ ਕੋਰਟ ਨੇ ਕੀ ਕਿਹਾ? ਹਾਈ ਕੋਰਟ ਨੇ ਕਿਹਾ ਕੱਲ ਕਿ ਜੋ ਦੋ ਤਰੀਕ ਨੂੰ ਦਿੱਲੀ ਮੀਟਿੰਗ ਹੋਈ ਸੀ ਗ੍ਰਹਿ ਸਚਿਵ ਨਾਲ, ਉਹਦਾ ਜਿਹੜਾ ਡਿਸੀਜਨ ਹੈ ਉਹ ਇੰਪਲੀਮੈਂਟ ਕਰਨਾ। ਉੱਥੇ ਕੋਈ ਡਿਸੀਜਨ ਹੀ ਨਹੀਂ ਹੋਇਆ, ਉੱਥੇ ਤਾਂ ਐਡਵਾਈਸ ਕੀਤਾ ਗਿਆ, ਸਲਾਹ ਦਿੱਤੀ ਗਈ ਹੈ ਕਿ ਭਾਈ ਬਹਿ ਕੇ ਨਿਬੇੜ ਲਓ ਆਪਦਾ ਆਪ, ਜੇ ਅਸੀਂ ਪਾਣੀ ਡਿਸਟ੍ਰੀਬਿਊਸ਼ਨ ਬਾਰੇ ਕੁਝ ਨਹੀਂ ਕਹਿ ਸਕਦੇ, ਆਰਡਰ ਹੈ ਹੀ ਨਹੀਂ।
ਡਿਸਟਰਬੈਂਸ ਆ ਰਹੀ ਸਰ, ਇੱਧਰ ਲਿਆਓ ਮਾਈਕ ਨੇੜੇ।
ਸਵੇਰੇ ਆ ਕੇ ਆਪ ਖੋਲਣ, ਚੇਅਰਮੈਨ ਆ ਗਏ।
ਇੱਧਰ ਪਿੱਛੇ ਲਿਆਓ ਮਾਈਕ ਨੂੰ, ਬਹੁਤ ਜ਼ਿਆਦਾ ਡਿਸਟਰਬੈਂਸ ਆ, ਆਵਾਜ਼ ਆਈ ਨਹੀਂ ਰਹੀ।
ਮੈਂ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ, ਤਾਂ ਉਹ 'ਚ ਵੀ ਆਪਾਂ ਹੀ ਮੂਹਰੇ ਆ, ਪੰਜਾਬ ਵਾਲੇ ਹੀ ਆ।
ਆ ਦੇਖੋ, ਆ ਇੱਧਰ ਇਹ ਸੈਂਟਰ
ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ। ਜੇ ਪੰਜਾਬ ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, ਪੰਜਾਬ 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ?
ਇਹ ਬਿਲਕੁਲ ਨਹੀਂ ਆ ਰਹੀ ਆਵਾਜ਼।
ਬੀਬੀਐਮਬੀ ਹੋਊਗੀ ਤੇ BJP ਹੋਊਗੀ।
ਇੱਧਰ ਸਾਹਮਣੇ ਵਾਲੀ ਸਾਈਡ ਕੈਮਰਾ ਲੱਗਿਆ, ਸਾਹਮਣੇ ਵਾਲੀ ਸਾਈਡ।
ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਸਾਰੀ ਪੁਲਿਸ ਕਿੱਥੇ ਕਿੱਥੇ ਲਾ ਦਈਏ ਦੱਸੋ ਜੀ। ਸਾਰੀ ਪੁਲਿਸ ਸਾਡੀ ਬਾਰਡਰ ਤੇ ਆ, ਇੱਥੇ ਲਾਉਣੀ ਪੈ ਰਹੀ ਹੈ। ਆਹ ਤੜਕੀ ਨੂੰ ਕੀ ਸੁੱਝੀ ਵੀ ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡ ਲੈਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਇਹ ਜੀ ਖੜੇ ਆ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ। ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ, ਪਤਾ ਲੰਘਾ ਤੇ ਹੋ ਹਨਾ, ਲੰਘਾ ਤੇ ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਉੱਪਰ ਵੱਲ ਮੂੰਹ ਕਰਨਗੇ। ਸਿੱਧੀ ਜੀ ਗੱਲ ਹੈ ਕਿ BJP BJP ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਜ਼ਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ ਨਾਲ। ਹਾਂਜੀ, ਹੱਦ ਕਰਦੇ ਆ ਯਾਰ। ਮਤਲਬ ਅਸੀਂ ਕੋਈ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਮਾਰਦੇ, ਸਾਡੇ ਹੱਕ ਦਾ ਤਾਂ ਅਸੀਂ ਇਕਾਨਵੇਂ ਪਰਸੈਂਟ ਹੀ ਵਰਤਿਆ ਜੇ। ਪੰਜਾਬ ਤਾਂ ਸੱਤਰ ਪਝੱਤਰ ਤੋਂ ਵੱਧ ਕਦੇ ਗਏ ਹੀ ਨਹੀਂ, ਇਹ ਸੌ ਤੋਂ ਘੱਟ ਕਦੇ ਆਏ ਹੀ ਨਹੀਂ। ਇੱਕ ਸੌ ਪੰਜ, ਇੱਕ ਸੌ ਸੱਤ, ਇੱਕ ਸੌ ਸਤਾਰਾਂ, ਇੱਕ ਸੌ ਬਾਰਾਂ। ਪਹਿਲਾਂ ਵੀ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਹਜੇ ਇਕਾਨਵੇਂ ਤੋਂ ਆਪਾਂ ਤਾਂ ਸੌ ਤੇ ਜਾਵਾਂਗੇ। ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸੱਠ ਪਰਸੈਂਟ ਬੀਬੀਐਮਬੀ ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ। ਵੋਟ, ਅੱਛਾ ਵੋਟ ਇੱਕੋ ਹੀ ਹੈ ਜੀ, ਪੰਜਾਬ ਦੀ ਵੀ ਇੱਕ ਵੋਟ ਹੈ ਸੱਠ ਪਰਸੈਂਟ ਨਾਲ, ਬਾਕੀ ਚਾਲੀ ਪਰਸੈਂਟ ਚ ਹਰਿਆਣਾ, ਰਾਜਸਥਾਨ, ਹਿਮਾਚਲ ਹੈ, ਤਿੰਨ ਨੇ, ਤਿੰਨਾਂ ਦਾ ਚਾਲੀ ਪਰਸੈਂਟ ਹਿੱਸਾ ਹੈ, ਚਾਲੀ ਪਰਸੈਂਟ ਬਾਕੀ ਤਿੰਨ, ਆਪਾਂ ਸੱਠ ਚ ਇਕੱਲੇ ਹਾਂ। ਵੋਟ ਆਪਣੀ ਵੀ ਇੱਕ ਹੈ, ਹਿਮਾਚਲ ਦੀ ਵੀ ਇੱਕ ਹੈ, ਰਾਜਸਥਾਨ ਦੀ ਵੀ ਇੱਕ ਹੈ, ਹਰਿਆਣਾ ਦੀ ਵੀ ਇੱਕ ਹੈ, ਤਿੰਨ ਇੱਕ ਕਰਕੇ ਕਹਿੰਦੇ ਨੇ ਜਿੱਤ ਗਏ, ਜਿੱਤ ਗਏ, ਜਿੱਤ ਗਏ। ਵੋਟ ਦੀ ਵੈਲਿਊ ਨਹੀਂ ਬਣਾਓ ਨਾ ਕਿ ਤੁਹਾਡੀ ਜੇ ਕੱਲਾ ਪੰਜਾਬ ਵੋਟ ਪਾ ਦੇ ਸੱਤ ਪਰਸੈਂਟ ਹੈ, ਕਿਵੇਂ ਜਿੱਤ ਜਾਣਗੇ ਇਹ? ਤਾਂ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਪਹਿਲਾਂ ਵਾਲੇ ਜਿਹੜੇ ਆਪਣੇ ਹਾਕਮ ਸੀ ਨਾ, ਉਹ ਰਲੇ ਹੋਏ ਸੀ ਨਾਲ ਇਹਨਾਂ ਦੇ। ਵਿਧਾਨ ਸਭਾ ਦੇ ਵਿੱਚ ਸਪੈਸ਼ਲ ਇਹ ਗੱਲ ਦੱਸੀ ਅਸੀਂ ਕਿ ਭਾਈ ਨਹੀਂ ਬਣਦਾ ਤੁਹਾਡਾ ਹੱਕ ਯਾਰ, ਅਸੀਂ ਕਿੱਥੋਂ ਦੇ ਦਈਏ ਪਾਣੀ? ਹਾਂ, ਵੀਹ ਤਰੀਕ ਨੂੰ ਤੁਹਾਡਾ ਵੀਹ ਦੀ ਰਾਤ ਨੂੰ ਤੁਹਾਡਾ ਬਣਦਾ, ਉਦੋਂ ਲੈ ਇਹੀ ਹੈ ਬੀਬੀਐਮਬੀ ਵੰਡੂ। ਮੈਂ ਤਾਂ ਕਹਿੰਦਾ ਬੀਬੀਐਮਬੀ ਚਿੱਟਾ ਹਾਥੀ ਹੈ, ਸਾਰਾ ਖਰਚਾ ਸਾਡੇ ਤੇ ਪਾਇਆ ਹੋਇਆ ਉਹਨਾਂ ਨੇ।
ਸੋ ਇਹ ਇਹਨੂੰ ਖਤਮ ਕਰਕੇ ਪੁਨਰਗਠਨ ਕਰੋ ਕੋਈ ਨਵਾਂ। ਆਹ ਕਲੋਨੀਆਂ ਕਾਲੀਆਂ ਜਿਹੜੀਆਂ ਆਹ ਬਹੁਤ ਨਾ ਥੋਂ ਘੇਰਿਆ ਹੋਇਆ, ਕ੍ਰਿਕਟ ਸਟੇਡੀਅਮ ਬੀਬੀਐਮਬੀ, ਹਸਪਤਾਲ ਬੀਬੀਐਮਬੀ, ਪੋਸਟ ਆਫਿਸ ਬੀਬੀਐਮਬੀ, ਇੰਨਾ ਜ਼ਿਆਦਾ ਏਰੀਆ ਘੇਰ ਕੇ ਮੌਜ ਨਾਲ ਇੱਥੇ ਬੈਠੇ ਰਹਿੰਦੇ ਆ। ਬਸ ਕੰਮ ਕੀ ਹੈ ਬੀਬੀਐਮਬੀ ਦਾ? ਸਾਨੂੰ ਆਰਡਰ ਦੇਣਾ ਕਿ ਜੀ ਆਹ ਪਿੰਡ ਸਤਲੁਜ ਦੇ ਆਲੇ ਦੁਆਲੇ ਖਾਲੀ ਕਰਾ ਲਓ, ਅਸੀਂ ਫੱਟਾ ਚੱਕਾਂਗੇ, ਫਲੱਡ ਗੇਟ ਖੋਲਾਂਗੇ। ਅਸੀਂ ਅਸੀਂ ਲੋਕਾਂ ਨੂੰ ਕੱਢਦੇ ਰਹਿੰਦੇ ਹਾਂ ਉੱਥੋਂ, ਠੀਕ ਹੈ ਜੀ। ਫਿਰ ਆਹ ਅੱਜ ਜੀ ਬੰਦ ਕਰਨਗੇ ਜੀ ਪਾਣੀ। ਹੁਣ ਹੁਣ ਆਪਦਾ ਉਹਨਾਂ ਕੋਲ ਪ੍ਰਬੰਧ ਕਰੋ। ਆਹ ਦੋ ਕੰਮ ਨੇ, ਫੱਟਾ ਚੱਕਾਂਗੇ, ਫੱਟਾ ਸਿੱਟਾਂਗੇ, ਬਸ। ਇਸੇ ਦੀ ਤਨਖਾਹਾਂ ਚੱਲ ਰਹੀਆਂ ਨੇ, ਇਹਦੇ ਤੇ ਤਨਖਾਹਾਂ ਬੜੀ ਬੜੀਆਂ ਲੈ ਰਹੇ ਨੇ। ਸੋ ਹੁਣ ਨਹੀਂ ਆ, ਖਾਸ ਤੌਰ ਤੇ ਇਸ ਮੌਕੇ ਤੇ ਜਿਸ ਵੇਲੇ ਦੇਸ਼ ਇੱਕ ਬਹੁਤ ਵੱਡੀ ਜੰਗ ਦੇ ਵਿੱਚ ਉਲਝਿਆ ਹੋਇਆ, ਉਸ ਵੇਲੇ ਤਾਂ ਇਹਨਾਂ ਨੂੰ ਆਹ ਗੱਲ ਕਰਨੀ ਹੋਣੀ ਚਾਹੀਦੀ। ਕਿਹੜੀ ਫਸਲ ਬੀਜਣ ਲੱਗੇ ਨੇ ਜਿਹੜੀ ਅੱਠ ਦਿਨਾਂ 'ਚ ਪੱਕ ਜੂਗਾ? ਅੱਠ ਦਿਨ ਬਾਅਦ ਦਿਓ। ਕੀ ਬੀਜਣ ਲੱਗੇ ਨੇ? ਬਾਰਾਂ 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 ਦਿਨਾਂ ਤੋਂ ਅੱਠ ਤਰੀਕ ਹੋ ਗਈ ਅੱਜ, ਬਾਰਾਂ ਦਿਨਾਂ ਨੂੰ ਵੈਸੇ ਹੀ ਮਿਲ ਜਾਣਾ। ਅਰੇ ਪੀਣ ਵਾਸਤੇ ਦੇ ਰਹੇ ਹਾਂ, ਮਾਨਵਤਾ ਦੇ ਆਧਾਰ ਤੇ ਦੇ ਰਹੇ ਹਾਂ। ਇੱਕ ਸੌ ਦੋ ਕਰੋੜ ਅੱਸੀ ਲੱਖ ਆਬਾਦੀ ਹੈ, ਇੱਕ ਸੌ ਪੈਂਤੀ ਲੀਟਰ ਦਾ ਨੋਰਮ ਬਣਾਇਆ ਹੋਇਆ ਵੀ ਇੱਕ ਦਿਨ 'ਚ ਇੱਕ ਬੰਦੇ ਨੂੰ ਨਿੱਜੀ ਜ਼ਰੂਰਤਾਂ ਤੇ ਪਾਣੀ ਪੀਣ ਵਾਸਤੇ ਇੱਕ ਸੌ ਪੈਂਤੀ ਲੀਟਰ ਚਾਹੀਦਾ। ਇੱਕ ਸੌ ਪੈਂਤੀ ਨਾਲ ਗੁਣਾ ਕਰੀਏ ਸਤਾਰਾਂ ਸੌ ਕਿਊਸਕ ਬਣਦਾ। ਕਹਿੰਦੇ ਚਲੋ ਤੁਹਾਨੂੰ ਹਜ਼ਾਰ ਦਿੱਲੀ ਦਾ ਦੇ ਦਿਓ, ਚਲੋ ਦਿੱਲੀ ਦਾ ਦੇ ਦਿਓ, ਸਤਾਈ ਸੌ ਹੋ ਗਿਆ। ਕਹਿੰਦੇ ਚਾਰ ਪੰਜ ਸੌ ਸਾਨੂੰ ਪਸ਼ੂਆਂ ਪਸ਼ੂਆਂ ਦਾ ਦੇ ਦੇਣਗੇ, ਚੌਂਤੀ ਪੈਂਤੀ ਸੌ ਹੋ ਗਿਆ। ਛੇ ਸੌ ਅੱਸੀ ਕਿਊਸਕ ਕਹਿੰਦੇ ਜੀ ਲਾਸ ਵੀ ਮਤਲਬ ਖਰਾਬ ਹੋ ਜਾਊ। ਮੈਂ ਕਿਹਾ ਹੁਣ ਤਾਂ ਬਚਾ ਲਓ ਯਾਰ, ਹੁਣ ਬੂੰਦ ਬੂੰਦ ਤਰਸੇ ਨੂੰ ਫਿਰ ਵੀ ਛੇ ਸੌ ਅੱਸੀ। ਮੈਂ ਕਿਹਾ ਚੱਲ ਠੀਕ ਹੈ, ਚਾਰ ਹਜ਼ਾਰ ਦੇ ਜਾਂਦੇ ਹਾਂ, ਪਰ ਜਿਹੜੀਆਂ ਹਰਕਤਾਂ ਕਰਦੇ ਮੈਂ ਤਾਂ ਚਾਰ ਹਜ਼ਾਰ ਵੀ ਬੰਦ ਕਰਾਉਣਗੇ।
ਬੀਬੀਐਮਬੀ ਨਹੀਂ ਹੁੰਦਾ ਕੱਲਾ, ਸੀਐਮ ਚੱਲੂ, ਭਗਵੰਤ ਸਿੰਘ ਮਾਨ ਚੱਲੂ, ਇਨਕਲਾਬ ਇਨਕਲਾਬ।
ਫਿਰ ਕੀ ਗੱਲ ਹੈ ਵੀ ਉਹ ਕਿਹੜਾ ਉਹ ਕਿਹੜਾ ਉਹ ਕਿਹੜਾ ਵਿੱਚ ਹਿੱਸੇ ਚ ਆਉਂਦਾ ਜਿਹੜਾ ਦਿੰਦੇ ਆ, ਉਹ ਵੀ ਨਹੀਂ ਹਿੱਸੇ ਚ ਵਰਤ ਲਿਆ ਸਾਰਾ ਆਪਣਾ ਤਾਂ। ਉਹ ਚਾਰ ਹਜ਼ਾਰ ਮਾਨਵਤਾ ਦਾ ਦੇਣਾ, ਧੰਨਵਾਦ ਤਾਂ ਕੀ ਕਰਨਾ ਸੀ, ਆਪ ਪੁੱਠੇ ਪੰਗੇ ਲਈ ਜਾਂਦਾ ਸਾਡਾ ਚੇਅਰਮੈਨ ਆ ਗਿਆ ਤੜਕੇ ਉੱਥੋਂ ਉੱਠ ਕੇ, ਮੈਂ ਨਹੀਂ ਮੰਨਦੀ, ਮੈਂ ਆ ਗਿਆ ਫਿਰ ਮੈਂ ਕਿਹਾ ਫਿਰ ਆ ਜਾਓ। ਆਹ ਤਾਂ ਸੰਕਟ ਆਪਣੇ ਸਿਰ ਤੇ ਮੜਿਆ ਗਿਆ, ਕੋਈ ਰੌਲਾ ਨਹੀਂ ਸੀ, ਇੱਕ ਤਰੀਕ ਤੱਕ ਕੋਈ ਰੌਲਾ ਨਹੀਂ। ਕਰਕੇ ਫੈਸਲਾ ਬੀਬੀਐਮਬੀ ਦੇ ਸੰਵਿਧਾਨ 'ਚ ਲਿਖਿਆ ਹੋਇਆ ਹੈ, ਨਾਰਮਲ ਮੀਟਿੰਗ ਕਰਨੀ ਹੈ ਮਹੀਨੇ ਦਾ ਨੋਟਿਸ, ਐਮਰਜੈਂਸੀ ਮੀਟਿੰਗ ਕਰਨੀ ਹੈ ਇੱਕ ਹਫ਼ਤੇ ਦਾ ਨੋਟਿਸ ਦੇਣਾ ਪਊ। ਚਾਰ ਚਾਰ ਘੰਟੇ ਦਾ ਨੋਟਿਸ ਦੇ ਕੇ ਮੀਟਿੰਗ ਬੁਲਾ ਲੈਂਦੇ ਆ। ਮੀਟਿੰਗ ਇਲੀਗਲ ਹੈ, ਫਿਰ ਉਹ 'ਚ ਲਿਆ ਗਿਆ ਫੈਸਲਾ ਜਿਹੜਾ ਇਲੀਗਲ।
ਅਸੀਂ ਦੱਸਿਆ ਹਾਈ ਕੋਰਟ, ਹਾਈ ਕੋਰਟ ਕਹਿੰਦੀ ਠੀਕ ਹੈ, ਬਿਲਕੁਲ ਸਹੀ। ਹਰਿਆਣੇ ਵਾਲਿਆਂ ਤੁਸੀਂ ਆਪਣਾ ਪੱਖ ਪੇਸ਼ ਕਰੋ, ਤੁਸੀਂ ਕਿਉਂ ਚਾਹੁੰਦੇ ਪਾਣੀ? ਪਹਿਲਾਂ ਤੋਂ ਮਿਲਦਾ ਰਿਹਾ ਦਸ ਸਾਲ ਤੋਂ ਪਹਿਲਾਂ। ਜੇ ਪਹਿਲਾਂ ਮਿਲਦਾ ਰਿਹਾ, ਹੱਕ ਬਣ ਗਿਆ ਤੁਹਾਡਾ ਇਹ। ਆਦਤਾਂ ਪੁਰਾਣੀਆਂ ਪੈ ਗਈਆਂ ਨੇ। ਸੋ ਇਸ ਕਰਕੇ ਮੈਂ ਮਤਲਬ ਕੋਈ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਨੂੰ ਕੋਈ ਧੱਕਾ ਕਰ ਰਹੇ ਹਾਂ। ਹਰਿਆਣੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ। ਆਹ ਜਿਹੜੀ BJP ਕਰ ਰਹੀ ਹੈ ਨਾ, ਇਹ ਕਹਿੰਦੇ ਹੁੰਦੇ ਨਾ ਆਪਦਾ ਮੇ ਸੇ ਅਵਸਰ ਢੂੰਢेंगे, ਆ ਢੂੰਢ ਰਹੇ ਨੇ। ਇੱਕ ਪਾਸੇ ਦੇਸ਼ ਤੇ ਮੁਸੀਬਤ ਪਈ ਹੋਈ ਹੈ ਕਿ ਮੌਕਾ ਕਰ ਦੇ ਵੀ ਹੁਣ ਸ਼ਾਇਦ ਲੋਕ ਇੱਧਰ ਉੱਧਰ ਹੋਣਗੇ, ਧਿਆਨ ਬਲੈਕ ਆਊਟ ਹੋਇਆ ਹੋਇਆ, ਲਾਈਟਾਂ ਬੁਝਾ ਕੇ ਚਲੋ ਜੀ ਆਪਾਂ ਫਤਿਹ ਚੱਕ ਲੈਂਦੇ ਹਾਂ। ਹੈ ਨੇਰੇ ਦਾ ਫਾਇਦਾ ਹੁੰਦਾ ਨਹੀਂ, ਨੇਰੇ ਦਾ ਫਾਇਦਾ ਉਠਾ ਕੇ ਚੋਰ ਭੱਜ ਗਏ। ਉਹ ਫਰਜ਼ ਬਣਦਾ ਬੀਬੀਐਮਬੀ ਦੇ ਚੇਅਰਮੈਨ ਦਾ ਤੇ ਮੁੱਖ ਮੰਤਰੀ ਪੰਜਾਬ ਨੂੰ ਫੋਨ ਕਰੇ ਕਿ ਜੀ ਮੈਂ ਇੱਥੇ ਜਾ ਰਿਹਾ ਤੇ ਮੈਂ ਤੁਹਾਨੂੰ ਇਨਫੋਰਮ ਕਰਨਾ ਸੀ। ਪਹਿਲਾਂ ਮਿਲੇ, ਉਹ ਤੋਂ ਬਾਅਦ ਫਿਰ ਇਹ ਮੈਂ ਉਹਨੂੰ ਕਹੂੰਗਾ ਕਿ ਨਹੀਂ ਜਾਣਾ ਜਾਂ ਜਾਣਾ। ਪੁਲਿਸ ਨੂੰ ਵੀ ਨਹੀਂ ਦੱਸਿਆ, ਕੰਟਰੋਲ ਰੂਮ ਤੇ ਫੋਨ ਕਰਤਾ ਵੀ ਚੇਅਰਮੈਨ ਸਾਹਿਬ ਆਏ ਨੇ, ਸਿਕਿਉਰਿਟੀ ਦਾ ਪ੍ਰਬੰਧ ਕਰੋ। ਮੈਂ ਤੁਸੀਂ ਚਲੇ ਜਾਓ, ਉੱਥੇ ਹੈਗੇ ਆ ਸਿਕਿਉਰਿਟੀ। ਮਤਲਬ ਕਮਾਲ, ਇੰਨੀ ਧੱਕੇਸ਼ਾਹੀ ਇਹ ਤਾਂ ਨਹੀਂ, ਇਹ ਤਾਂ ਨਹੀਂ ਚਾਹੀਦੀ। ਉਸ ਦਿਨ ਵੀ ਆਏ ਸੀ ਆਪਾਂ, ਉਹ ਵੀ ਜਿਹੜਾ ਲੋਹਾਨ ਤੋਂ ਇਹਨਾਂ ਨੇ ਛੱਡ ਲਿਆ ਸੀ ਦੋ ਸੌ ਕਿਊਸੈਕ ਬੰਦ ਕਰਤਾ। ਪੰਜਾਬ ਦਾ ਇਧਰੋਂ ਇਧਰੋਂ ਨਾਕਾ ਬੰਦ ਕਰਕੇ ਇਧਰੋਂ ਖੋਲਤਾ ਆਪ। ਦੱਸੋ ਯਾਰ, ਮਤਲਬ ਤੁਸੀਂ ਸਾਡੇ ਹੈ ਹੀ ਨਹੀਂ ਫਿਰ ਜਦੋਂ ਤੁਸੀਂ ਸਾਡੇ ਹੱਕਾਂ ਸਾਡੇ ਤਾਂ ਵਿਰੋਧੀ ਚੱਲਦੇ ਹੋ, ਫਿਰ ਅਸੀਂ ਤੁਹਾਡਾ ਖਰਚਾ ਕਿਉਂ ਦਈਏ? ਹਰ ਤਿੰਨ ਮਹੀਨਿਆਂ ਬਾਅਦ ਇਹਨਾਂ ਨੂੰ ਅਸੀਂ ਪੈਸੇ ਦਿੰਦੇ। ਮੈਂ ਕਹਤਾ, ਮੈਂ ਕਿਹਾ ਰੋਕੋ ਨਹੀਂ, ਕੋਈ ਪੈਸਾ ਨਹੀਂ, ਫਸਾ ਦੋ ਸਾਡਾ ਪੁਰਾਣਾ ਕਿੱਥੇ ਸਾਡੇ ਤਾਂ ਵਕੀਲਾਂ ਤੇ ਲਵਾਈ ਜਦੋਂ ਸਾਡੇ ਵਿਰੋਧੀ ਕਿਉਂ ਦਈਏ ਪੈਸੇ ਅਸੀਂ ਫਿਰ ਤੁਹਾਨੂੰ? ਉਹ ਆਰਡੀਐਫ ਦਾ ਪੈਸਾ ਦਿੰਦੇ ਸਾਡਾ ਛੇ ਹਜ਼ਾਰ ਕਰੋੜ ਰੋਕੇ ਬੈਠੇ ਆ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ। ਹਰੇਕ ਗੱਲ ਚੋਂ ਟੰਗ ਅੜਾਉਂਦੇ ਤੇ ਜੋ ਜੋ ਸਾਡੇ ਹਿੱਸੇ ਚ ਅਸੀਂ ਅਸੀਂ ਕਿੱਥੋਂ ਦੇ ਦਈਏ? ਇਹਨਾਂ ਤਾਂ ਹੋਵੇ ਨਾ ਕਿ ਭਰਿਆ ਪੌਂਗ ਡੈਮ ਤੇਤੀ ਫੁੱਟ ਥੱਲੇ ਚੱਲ ਰਿਹਾ।